ਨੇ, ਜਿਨ੍ਹਾਂ ਨੂੰ ਆਪਣੇ ਸਤਿਗੁਰ ਦਾ ਵਿਯੋਗ ਲੱਗਾ ਹੈ, ਉਹ ਜਾਂ ਤਾਂ ਉਸ ਤੋਂ ਵਿਛੜ ਕੇ ਜਿਉਂਦੇ ਹੀ ਨਹੀਂ ਰਹਿੰਦੇ, ਤੇ ਜੇ ਜਿਉਂਦੇ ਰਹਿੰਦੇ ਨੇ ਤੇ ਕਮਲੇ ਹੋ ਜਾਂਦੇ ਨੇ, ਦੁਨੀਆ ਵੱਲੋਂ ਬੇਸੁੱਧ ਹੋ ਜਾਂਦੇ ਨੇ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਰਚਿਤ ਬਾਣੀ ਸ੍ਰੀ ਆਦਿ ਗ੍ਰੰਥ ਸਾਹਿਬ ਦੇ ਪੰਨਾ 1100 ਤੇ ਲਿਖਦੇ ਨੇ, ਵਿਛੋੜਾ ਸੁਣੇ ਦੁੱਖ, ਵਿਣ ਡਿਠੇ ਮਰਿਓਤ, ਬਾਝ ਪਿਆਰੇ ਆਪਣੇ ਬਿਰਹੀ ਨਾ ਧਿਰੋਤ। ਪਾਤਸ਼ਾਹ ਕਹਿੰਦੇ ਨੇ ਕਿ ਸੱਚਾ ਪ੍ਰੇਮੀ ਉਹ ਹੈ ਜਿਸ ਨੂੰ ਇਹ ਸੁਣ ਕੇ ਦੁੱਖ ਪ੍ਰਤੀਤ ਹੋਵੇ ਕਿ ਉਸ ਦਾ ਆਪਣੇ ਮਾਹੀ ਤੋਂ ਵਿਛੋੜਾ ਹੋ ਜਾਣਾ ਹੈ। ਤੇ ਸੱਚਾ ਪ੍ਰੇਮੀ ਆਪਣੇ ਮਾਹੀ ਨੂੰ ਵੇਖੇ ਬਿਨਾਂ ਆਪਣੀ ਮੌਤ ਸਮਝਦਾ ਹੈ ਤੇ ਉਸ ਬਿਨਾਂ ਇੱਕ ਪਲ ਵੀ ਧੀਰਜ ਨਹੀਂ ਧਰਦਾ। ਸਾਧ ਸੰਗਤ ਜੀ, ਮਲੇਰਕੋਟਲੇ ਵਾਲੇ ਸ਼ਹੀਦੀ ਸਾਕੇ ਤੋਂ ਬਾਅਦ 17 ਜਨਵਰੀ 1872 ਈਸਵੀ ਦੀ ਰਾਤ ਨੂੰ ਸਾਹਨੇਵਾਲ ਤੋਂ ਸਬ ਇੰਸਪੈਕਟਰ ਸ਼ਾਹ ਵਲੀ ਸ਼ਾਹ ਸ੍ਰੀ ਭੈਣੀ ਸਾਹਿਬ ਆਇਆ ਤੇ ਸਤਿਗੁਰੂ ਜੀ ਨੂੰ ਆਖਿਆ ਕਿ ਆਪ ਜੀ ਨੂੰ ਕਮਿਸ਼ਨਰ ਫੋਰਸਿਥ ਨੇ ਲੁਧਿਆਣੇ ਬੁਲਾਇਆ ਹੈ। ਸਤਿਗੁਰੂ ਜੀ ਦੇ ਹੁਕਮ ਅਨੁਸਾਰ ਗੁਰਬਖਸ਼ ਸਿੰਘ ਨੇ ਗੱਡਾ ਤਿਆਰ ਕੀਤਾ। ਸਤਿਗੁਰੂ ਜੀ ਨੇ ਸੀਸ ਤੇ ਉਹਦੀ ਦਸਤਾਰ ਬੰਨ੍ਹੀ ਤੇ ਗਲ ਕਾਲੀ ਕੰਬਲੀ ਦੀ ਬੁੱਕਲ ਮਾਰ ਸੇਵਕ ਨਾਨੂ ਸਿੰਘ ਤੇ ਦੋ ਸੂਬਿਆਂ ਸਮੇਤ ਗੱਡੇ ਵਿੱਚ ਆ ਬੈਠੇ। ਜਦੋਂ ਗੱਡਾ ਤੁਰਨ ਲਈ ਤਿਆਰ ਹੋਇਆ ਤਾਂ ਸਾਧ ਸੰਗਤ ਜੀ, ਉਸ ਸਮੇਂ ਦੀ ਹਾਲਤ ਉਹ ਹੀ ਜਾਣ ਸਕਦੇ ਨੇ ਜਿਨ੍ਹਾਂ ਦਾ ਕੋਈ ਪਿਆਰਾ ਉਹਨਾਂ ਤੋਂ ਕਦੇ ਵਿਛੜਿਆ ਹੋਵੇ। ਪੋਹ ਮਾਘ ਦੀ ਹੱਡਾਂ ਨੂੰ ਠਾਰਦੀ ਉਹ ਰਾਤ, ਮੀਂਹ ਵਰ੍ਹਦੇ ਵਿੱਚ ਸੱਜਣ ਵਿਦਾ ਕਰੇਂਦਿਆਂ ਮਨ ਝੋਰਾ ਤਨ ਦਾਹ ਵਾਲੀ ਸਿੱਖਾਂ ਦੀ ਹਾਲਤ। ਕਹਿੰਦੇ ਨੇ ਉਹਨਾਂ ਨੂੰ ਕੂਕਾਂ ਮਾਰਦਿਆਂ ਵੇਖ ਰੁੱਖਾਂ ਦੇ ਪੱਤਰ ਤੱਕ ਰੋ ਪਏ। ਸੰਗਤ ਹਾਲੋਂ ਬੇਹਾਲ ਹੋ ਗਈ, ਮਸਤਾਨੀ ਹੋ ਗਈ ਤੇ ਆਪਣੇ ਪ੍ਰੀਤਮ ਅੱਗੇ ਤਰਲੇ ਪਾਉਂਦੀ ਏ।